ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਔਰ ਅੱਜ ਅਸੀਂ ਜੀ ਬਣਾਉਣੇ ਆ ਬ੍ਰੈਡ, ਤੇ ਬ੍ਰੈਡ ਤਿਆਰ ਹੋਈ ਜਾ ਰਹੇ ਆ, ਸਰਬਜੀਤ ਬਣਾ ਰਹੀ ਹੈ ਤੇ ਵਧੀਆ ਬ੍ਰੈਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਥੱਲੇ ਡਿੱਗ ਗਈਆਂ ਪੁੜੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਚੱਲ ਜਾਓ।
ਬਣ ਗਏ ਜੀ ਤਾਜ਼ੇ ਤਾਜ਼ੇ ਬ੍ਰੈਡ। ਆਓ ਛਕੋ।
ਖਾ ਲਓ ਜੀ।
ਸਾਰੇ ਜਾਣੇ ਛਕੋ ਜੀ।
ਪਾਸੇ ਹੋ ਜਾ ਪੁੱਤ।
ਪਰੇ ਹੋ ਜਾ, ਕਈ ਵਾਰੀ ਛਿੱਟਾ ਛੁੱਟਾ ਪੈ ਜਾਂਦਾ।
ਬੂਟ ਚੱਕ ਲਾ ਆਪਦੇ।
ਪੈਰ ਨਾਲ ਘੜੀਸ ਲਿਆ, ਪੈਰ ਨਾਲ ਘੜੀਸ ਲਿਆ, ਹੱਥ ਨਾਲ ਨਾ।
ਮੈਂ
ਚੱਲ।
ਥੋੜਾ ਗਾਂਹ ਕਰ ਦੇ ਬੂਟ।
ਹਲਵਾਈ ਬਦਲਣਾ ਪੈਣਾ, ਹਲਵਾਈ ਢਿੱਲਾ।
ਹਾਂਜੀ, ਹਾਂਜੀ, ਇੱਕ ਮਿੰਟ, ਇੱਕ ਮਿੰਟ।
ਲਓ ਜੀ, ਬਣਾ ਤੇ ਬ੍ਰੈਡ। ਤਿਆਰੀਆਂ ਪੂਰੀਆਂ ਮੁਕੰਮਲ ਹੈ। ਇੱਕ ਇੱਕ ਪੀਸ ਚੱਕੀ ਵੀ ਜਾ ਰਹੇ ਆ। ਬੱਚੇ ਹੁਣ ਖਾਣਾ ਸ਼ੁਰੂ
ਦੇਖਿਓ ਮਾੜਾ ਜਿਹਾ।
ਆ ਕੁਝ ਜੀ।
ਸਾਨੂੰ
ਵਧੀਆ। ਇੱਕ ਥਾਂ ਬਹਿ ਕੇ ਖਾਣਾ, ਲੜਨਾ ਨਹੀਂ, ਲੜਨਾ ਨਹੀਂ।
ਕਹਿੰਦਾ ਟੇਸਟ।
ਲੜਨਾ ਨਹੀਂ।
ਬੰਦ ਕਰ ਲਾ ਯਾਰ, ਨਾ ਤਾਂ ਰੋਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੰਮੀ ਨੇ ਜੀ ਅੱਜ ਬ੍ਰੈਡ ਬਣਾ ਦਿੱਤੇ ਜੀ, ਬਹੁਤ ਸਵਾਦ ਆ ਜੀ, ਬਹੁਤ ਸਵਾਦ ਆ।
ਵਧੀਆ।
ਜੀ ਪਾਪਾ ਨੇ ਕਿਹਾ ਜੀ ਸਾਨੂੰ ਬ੍ਰੈਡ ਖਾਣ ਦਾ ਜੀ ਕਰਦਾ ਸੀ। ਪਾਪਾ ਨੇ ਬ੍ਰੈਡ ਬਣਾ ਤੇ ਮੰਮੀ ਨੇ ਬਣਾ ਤੇ।
ਕਈ ਵਾਰ ਜੀ ਮੰਮੀ ਜੀ ਆਲੂਆਂ 'ਚ ਜੀ ਪਾਣੀ ਵੀ ਪਾ ਦਿੰਦੀ ਆ ਜੀ।
ਲਓ ਜੀ, ਬੱਚੇ ਖਾ ਰਹੇ ਸੀਗੇ ਹੁਣ ਬ੍ਰੈਡ। ਤੇ ਹੁਣ ਬਈ ਬ੍ਰੈਡ ਖਾ ਕੇ ਕੀ ਕਰੋਗੇ?
ਸੌਂ ਜਾਵਾਂਗੇ।
ਸੌਂ ਜਾਓਗੇ? ਕਿਉਂ, ਸੁੱਤੇ ਨਹੀਂ ਦਿਨੇ?
ਨਹੀਂ ਸੁੱਤੇ।
ਨਹੀਂ ਬਈ ਯਾਰ, ਐਂ ਨਾ ਕਰਿਆ ਕਰੋ।
ਕੌਣ ਸੌਂਦਾ ਹੁੰਦਾ?
ਹਾਂ, ਦਿਨੇ ਨਹੀਂ ਸੌਂਦਾ ਹੁੰਦਾ ਕੋਈ।
ਦੁਪਹਿਰੇ ਸੌਂਦਾ ਹੁੰਦਾ।
ਠੀਕ ਹੈ। ਲਓ ਜੀ, ਹੁਣ ਮੈਂ ਚੱਲਿਆ ਕਰਮਜੀਤ ਕੋਲੇ, ਉਹ ਵਿਖਾ ਰਿਹਾ ਤੁਹਾਨੂੰ ਬ੍ਰੈਡ ਬਣਾਉਂਦੇ।
ਇਹ ਤਾਂ ਹੰਭ ਗਏ ਬਈ।
ਆਹ ਤੇ
ਹੋਰ ਗੱਲ ਸਹੀ ਹੈ ਤੇਰੀ, ਸਮਾਨ ਬਹੁਤ ਵੱਧ ਜਾਂਦਾ, ਇੰਨਾ ਖਾਧੇ ਨਹੀਂ ਜਾਂਦੇ।
ਇੱਕ ਪੈਕਟ ਚ ਵਾਹਵਾ ਬਣ ਜਾਂਦੇ ਆ।
ਹਾਂ। ਲਓ ਜੀ, ਆਜੋ ਤਾਜ਼ੇ ਬਣੇ ਬ੍ਰੈਡ, ਆਜੋ ਤੁਸੀਂ ਵੀ ਛਕ ਲਓ।
ਵੈਸੇ ਵਧੀਆ ਲੱਗਦੇ, ਆਪਾਂ ਤਾਂ ਪਹਿਲੀ ਵਾਰ ਬਣਾਏ।
ਹਾਂ, ਪਹਿਲੀ ਵਾਰ ਬਹੁਤ ਵਧੀਆ ਹੈ, ਟੇਸਟ ਹੈ।
ਐ ਵੇਖੇ ਜ਼ਰੂਰ ਸੀ ਐ ਖਾਂਦੇ।
ਬਣਾਉਂਦੇ ਨਹੀਂ ਵੇਖੇ ਸੀ ਐਂ ਹੀ ਬਣਦੇ ਬਸ, ਇੰਨਾ ਕੁ ਸਮਾਨ ਮੁੱਕਣਾ ਨਹੀਂ ਹੈ।
ਆਪਾਂ ਪਕੌੜੇ ਤਾਂ ਵਾਧੂ ਬਣਾਏ ਰਹੇ ਹਨਾ, ਇਹ ਨਹੀਂ ਬਣਾਏ ਸੀ।
ਇਹ ਪਹਿਲੀ ਵਾਰੀ ਬਣਾਏ ਆ।
ਪਕੌੜੇ ਤਾਂ ਬਣਾ ਲਈਦੇ ਅੱਗੇ ਵੀ।
ਹੂੰ ਹੂੰ ਤੇ ਲਾ ਲਓ ਜੀ, ਜੇ ਲਿੱਚੀ ਨਾ ਬਾਲੀ ਮਾਰੀ ਨੇ ਸੱਟ ਖਾ ਲੇਗਾ।
ਕਿੰਨਾ ਵੱਡਾ ਮਾਹੂ ਆ ਗਿਆ ਉੱਥੋਂ।
ਕੀ ਹੈ ਇਹ? ਖੜ ਜਾ, ਰੌਲਾ ਨਹੀਂ ਪਾਈਦਾ ਹੁੰਦਾ। ਸੁੰਡੀ ਹੈ, ਸੁੰਡੀ ਹੈ ਇਹ, ਸੁੰਡੀ ਸੀ ਓਏ, ਐਵੇਂ ਲੜੀ ਨੇ।
ਸੁੰਡੀ ਆ। ਮੰਮੀ, ਛੇਤੀ ਆ। ਜਿਹੜੀ ਉਹ ਪੈਰ ਤੇ ਬੈਠੀ ਸੀਗੀ ਜੀ। ਆ ਜੀ। ਇਹ ਤੇ ਮੂੰਹ ਤੇ ਆ ਕੇ ਬੈਠ ਜਾਂਦੇ। ਉੱਡ ਜਾਣਾ ਇਹਨੇ। ਇੱਕ ਦਿਨ ਮੇਰੇ ਮੂੰਹ ਤੇ ਬੈਠ ਗਈ ਸੀ।
ਇਹ ਐ ਨਹੀਂ ਉੱਡਦਾ ਹੁੰਦਾ, ਇਹ ਤਾਂ ਊਂ ਬਸ ਇਹ ਨਾ ਇਹਨੂੰ ਹੁਣ ਸਪਰੇਆਂ ਸਪਰੂਆਂ ਕਰਦੇ ਆ, ਹੁਣ ਬੇਹੋਸ਼ ਹੋ ਕੇ ਐਂ ਘਰਾਂ 'ਚ ਡਿੱਗਣਾ ਇਹਨਾਂ ਨੇ।
ਪਾਸੇ ਹੋ ਜਾ। ਤਾਂ ਬੱਚੇ
ਕੌਣ ਬਾਹਰ ਬਾਹਰ ਘਰ ਆ।
ਉੱਥੋਂ ਉੱਡ ਗਿਆ ਸੀ। ਨਹੀਂ ਖੇਡਦੇ ਤੇ ਬਲੌਗ ਬਣਾ। ਚਲ ਆਪਾਂ ਲੱਤਾਂ ਮਾਰਨੀਆਂ, ਠੀਕ ਆ? ਅੱਛਾ ਜਾ।
ਵੇਖੋ ਭਾਈ ਦੀ ਸਾਈਕਲ ਬਿਨਾਂ ਬੈਟਰੀ ਤੋਂ, ਵੇਖੋ ਕਿੰਨੀ ਦਵਾਲਦੇ ਆ ਸਾਈਕਲ ਇਹ।
ਚੱਲ।
ਪਕੌੜੇ ਆ। ਸੱਚ ਹਲਵਾਈ ਜੀ ਦਾ ਧੰਨਵਾਦ,
ਮਾਰਨੀ ਮੈਂ ਮਾਰਨੀ
ਧੰਨਵਾਦ ਕਰਨਾ ਸੀ।
ਜਿਹੜਾ ਜਿਹੜਾ ਸਕੋਰ।
ਆਏ ਨਹੀਂ ਇਹ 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 ਇਹ
ਫੁੱਟਬਾਲ ਖੇਡਦੇ ਆ।
ਇਹ ਆਏ ਨਹੀਂ,
ਆਏ ਨਹੀਂ ਦਵੀ, ਆਏ ਨਹੀਂ, ਨਹੀਂ ਨਹੀਂ ਨਹੀਂ।
ਆਏ ਨਹੀਂ।
ਆ ਗਈ ਦਸ। ਆਏ ਆਏ ਮਈਆ। ਦਸ ਕਰ, ਦਸ ਕਰ।
ਦੋ ਸਕੋਰ।
ਕੋਈ ਸਕੋਰ ਨਹੀਂ ਕਰਿਆ, ਠੀਕ ਆ?
ਤੂੰ ਪਿੱਛੇ ਰਹਿ, ਪਿੱਛੇ ਕਿੱਧਰ ਕਰੇਗਾ?
ਆਏ ਖੇਡੀ ਦਾ ਹੁੰਦਾ ਵਾ।
ਨਹੀਂ।
ਆਏ ਨਹੀਂ, ਮੈਂ ਤਾਂ ਜਲਦੀ।
ਤੂੰ ਤਾਂ ਪੁੱਠੇ ਜਿਹੇ ਪਾਸੇ ਖੜ ਗਈ। ਹੋ ਗਿਆ, ਇੱਕ ਗੋਲ ਹੋ ਗਿਆ।
ਡੈਡੀ ਦਾ ਇੱਕ, ਡੈਡੀ ਦਾ ਇੱਕ।
ਐ ਖੇਡ ਤੂੰ ਤਾਂ ਲੱਤਾਂ ਯਾਰ ਆਏ ਤੇ ਮਾਰ ਦਿੰਦੇ ਨਾ, ਇਹ ਜੇ ਥੱਲੇ ਹੋ ਜਾਂਦਾ ਨਾ।
ਹਾਂ,
ਖੜ ਜਾ ਫਿਰ।
ਨਹੀਂ, ਡੈਡੀ ਦਾ।
ਆ ਮੱਥੇ 'ਚ ਮਾਰੂ ਇਹ।
ਪਲੰਟੀ ਫੜ ਲਈ, ਪਲੰਟੀ ਫੜ ਲਈ।
ਲਾ, ਤੁਸੀਂ ਤਾਂ ਖੇਡ ਲੈਨੇ ਆ।
ਚਿੱਕਾ ਬੜਾ ਚਿੱਕਾ। ਲੈ ਮੈਂ ਵੀ ਕਰਾਂ।
ਨਹੀਂ ਬਈ, ਆਪਾਂ ਹਟੇ।
ਆ ਬਦਲ ਲਾ ਲਾ ਤੇ ਦਿਖਾ ਲਈ ਦੇ ਹੋ ਜਾ ਬਈ ਬਾਅਦ ਚ।
ਹਾਂਜੀ, ਠੀਕ ਠਾਕ ਹੋ ਤੁਸੀਂ ਸਾਰੇ? ਭੈਣ ਭਰਾਵਾਂ ਨੇ ਸਾਰਿਆਂ ਨੇ ਦੱਸਣਾ। ਤੇ ਇੱਕ ਨਾ ਸਾਡਾ ਦੂਸਰਾ ਮੋਬਾਈਲ ਖਰਾਬ ਹੋਇਆ ਵਿਆ ਤੇ ਉਹਦੇ ਤੇ ਅੱਗੇ ਕਮੈਂਟ ਪੜ੍ਹੇ ਜਾਂਦੇ ਸੀਗੇ, ਸਾਨੂੰ ਪਤਾ ਲੱਗ ਜਾਂਦਾ ਸੀ। ਬਾਕੀ ਕੋਈ ਵੀ ਭੈਣ ਭਰਾ ਗੁੱਸਾ ਨਾ ਕਰੇ ਤੇ ਵੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਜ਼ਰੂਰ ਕਰੋ, ਅਸੀਂ ਨਾਂ ਜ਼ਰੂਰ ਬੋਲਾਂਗੇ ਜੇ ਕਿਸੇ ਭੈਣ ਭਾਈ ਨੇ ਸਾਨੂੰ ਯਾਦ ਕੀਤਾ। ਤੇ ਨਵੇਂ ਭੈਣ ਭਰਾ ਵੀ ਜਿਹੜੇ ਜੁੜੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਸਾਰੀ YouTube family ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ।
ਚੱਲ ਛਿੱਕਾ ਕਹਿੰਦੇ ਆ ਜਿਹਨੇ 100 ਬਣਾ ਲਿਓ ਜਿੱਤ ਗਿਆ।
ਹੋਰ ਬਾਹਰ ਬੈਠੇ ਮੇਰੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤਹਿ ਦਿਲੋਂ ਧੰਨਵਾਦ ਆ ਜੀ।
2, 3, 4, 5, 6।
ਤੇ ਤੁਸੀਂ ਜਿੱਦਾਂ ਵੀ ਪਹਿਲਾਂ ਤੋਂ ਹੀ ਮੇਰੇ ਨਾਲ, ਮੇਰੇ ਚੈਨਲ ਦੇ ਨਾਲ ਜੁੜੇ, ਜ਼ਿੰਦਗੀ ਜਿੰਦਾਬਾਦ। ਉਸੇ ਤਰ੍ਹਾਂ ਹੀ ਮੇਰੇ ਭੈਣ ਭਰਾਵਾਂ ਨੇ ਜੁੜੇ ਰਹਿਣਾ, ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਨਾ। ਤੇ ਤੁਹਾਡੀ ਮਿਹਨਤ ਸਦਕਾ ਹੀ ਅਸੀਂ ਇੱਥੇ ਅੱਗੇ ਪਹੁੰਚ ਚੁੱਕੇ ਹਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ ਜੀ। ਅਸੀਂ ਇੱਥੇ ਬਲੌਗ ਦਾ ਹੁਣ ਐਂਡ ਕਰਦੇ ਹਾਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਆਹ ਮੇਰੇ ਤਾਏ ਕੇ ਘਰੇ ਹੁਣ ਭੱਜ ਗਈ ਮੇਰੀ ਫੈਮਿਲੀ, ਬੱਚੇ ਗਏ ਉਧਰ ਹੁਣ।
ਬੱਚੇ ਗਏ ਜੀ ਉਧਰ।
ਤੇ ਆਹ ਤੁਹਾਨੂੰ ਥੋੜ੍ਹਾ ਜਿਹਾ ਬੱਚਿਆਂ ਨੂੰ ਵਿਖਾ ਵੀ ਦਿੰਦੇ ਹਾਂ। ਸਾਡੇ ਬੱਚੇ ਘਰੇ ਟਿਕਦੇ ਹੀ ਨਹੀਂ ਗੇ, ਪਤਾ ਨਹੀਂ ਕੀ ਗੱਲ ਹੋ ਗਈ ਇਹਨਾਂ ਨੂੰ। ਹੁਣ ਪੇਪਰ ਪੱਕੇ ਹੋ ਗਏ ਨਾ, ਹੁਣ ਬਹੁਤ ਫਿਕਰ ਹੋ ਗਏ। ਆਹ ਮੇਰੇ ਤਾਇਆ ਜੀ ਦਾ ਘਰ ਆ ਜੀ। ਉਹ ਖੇਡਣ ਲੱਗ ਗਏ ਜਾ ਕੇ, ਆਏ ਪੰਗੇ ਲੈਂਦੇ ਆਏ, ਉਹ ਲੱਗ ਗਏ ਖੇਡਣ। ਤੇ ਬੜਾ ਹੀ ਮਨ ਖੁਸ਼ ਹੁੰਦਾ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਕੇ। ਤੇ ਅੱਜ ਅਸੀਂ ਬਣਾਏ ਸੀਗੇ ਜੀ ਬ੍ਰੈਡ, ਤੇ ਤੁਸੀਂ ਦੱਸਣਾ ਕਿੱਦਾਂ ਲੱਗੇ। ਆਹ ਹਲਵਾਈ ਨਾਲ ਵੀ ਅਸੀਂ ਤੁਹਾਨੂੰ ਮਿਲਾ ਰਹੇ ਹਾਂ।
ਤੇ ਇਹ ਹਲਵਾਈ ਦੀ ਮਿਹਨਤ ਸਦਕਾ ਹੀ ਬਹੁਤ ਵਧੀਆ ਪ੍ਰੋਗਰਾਮ ਬਣਾਉਂਦੇ ਇਹ।
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰ ਬਣਾਏ ਸੀ।
ਮੈਗੀ, ਮਗਰੋਨੀ, ਠੀਕ ਹੈ ਜੀ, ਪ੍ਰਸ਼ਾਦ, ਕਈ ਚੀਜ਼ਾਂ ਯਾਨੀ ਕਿ ਬਣਾਉਂਦੇ ਵਧੀਆ। ਅਤੇ ਠੀਕ ਆ, ਵਧੀਆ। ਆਪਦੇ ਘਰੇ ਜਿਹੜੀ ਆਪਦੇ ਹੱਥੀਂ ਚੀਜ਼ ਬਣਨੀ, ਉਹ ਗੱਲ ਹੋਰ ਆ ਨਾ। ਅਤੇ ਬਾਹਰੋਂ ਚੀਜ਼ ਆਪਾਂ ਲੈਂਦੇ ਹਾਂ, ਫਿਰ ਵੀ ਆਪਾਂ ਨੂੰ ਇੱਦਾਂ ਲੱਗਦਾ ਵੀ ਉਹ ਦਾਲਾਂ ਦੂਲਾਂ ਪੁਰਾਣੀਆਂ ਹੁੰਦੀਆਂ, ਕਈ ਖੇਹ ਸੁਆਹ ਜਿਹਾ ਰਲਾਇਆ ਹੁੰਦਾ ਉਹਨਾਂ ਦਾ। ਅਤੇ ਪਰ ਜਦੋਂ ਅਸੀਂ ਸ਼ਹਿਰ ਜਾਂਦੇ ਹਾਂ, ਬੱਚੇ ਥੋੜ੍ਹਾ ਜਿਹਾ ਜ਼ਿੱਦ ਫੜ ਲੈਂਦੇ ਆ ਵੀ ਅਸੀਂ ਆਹ ਖਾਣਾ, ਆਹ ਖਾਣਾ। ਅਤੇ ਇਸ ਤਰ੍ਹਾਂ ਕਰਕੇ ਵੀ ਹੁਣ ਅੱਜ ਇਹਨਾਂ ਦਾ ਮਨ ਜਿਹਾ ਬਣਿਆ ਅਤੇ ਮੈਂ ਕਿਹਾ ਵੀ ਪਹਿਲਾਂ ਤਾਂ ਮੈਂ ਵੀ ਪਿਆ ਜਿਹਾ ਰਿਹਾ, ਮੈਂ ਕਿਹਾ ਵੇਖਦੇ ਹਾਂ ਕੀ ਕਹਿੰਦੇ ਆ। ਫਿਰ ਇਹ ਬੱਚੇ ਕਰਨ ਲੱਗ ਗਏ, ਚੱਲ ਗਏ, ਚੱਲ ਗਏ। ਮੈਂ ਕਿਹਾ ਕੋਈ ਨਹੀਂ ਬੇਟਾ, ਲਿਆਉਂਦੇ ਹਾਂ, ਲਿਆਉਂਦੇ ਹਾਂ। ਅਤੇ ਫਿਰ ਮੈਂ ਕਿਹਾ ਵੀ ਇਹਨਾਂ ਦੇ ਮਨ ਦੀ ਰੀਝ, ਇਹਨਾਂ ਨੇ ਕਹਿਣਾ ਫੇਰ ਨਹੀਂ ਗਿਆ, ਅਤੇ ਇਸ ਤਰ੍ਹਾਂ ਕਰਕੇ ਗੁੱਸਾ ਹੀ ਨਾ ਹੋ ਜਾਣ। ਅਤੇ ਮੈਂ ਇਸ ਤਰ੍ਹਾਂ ਕਰਕੇ ਫਿਰ ਜਾਣਾ ਮੈਨੂੰ ਪਿਆ। ਸੋ ਵੀਰੋ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਜਾਇਆ ਗਿਆ ਹੈ ਨਾ। ਅਤੇ ਬਾਕੀ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਨਾ ਮੋਬਾਇਲ ਲੈ ਕੇ ਤਾਂ ਜਾ ਸਕਦਾ ਬਾਹਰ, ਅਤੇ ਪਰ ਡਰ ਲੱਗਦਾ ਕੋਈ ਖੋਹ ਕੇ ਨਾ ਲੈ ਜਾਵੇ, ਇਸ ਤਰ੍ਹਾਂ ਕਰਕੇ ਵੀ ਦੂਜੀ ਸਾਈਕਲ 'ਤੇ ਮੁਸ਼ਕਿਲ ਹੋ ਜਾਂਦਾ। ਸੋ ਇਹ ਕਿਰਪਾ ਕਰਕੇ ਗੁੱਸਾ ਨਾ ਕਰਨਾ ਭੈਣ ਭਰਾ ਨੇ, ਅਸੀਂ ਘਰੇ ਘਰੇ ਹੁਣ ਵੀਡੀਓ ਬਣਾ ਸਕਦੇ ਹਾਂ।
ਸਾਡੇ ਨਾਲ ਹੀ ਇੱਕ ਘਰ ਸੰਨ ਛੱਡ ਕੇ, ਦੋ ਘਰ ਸੰਨ ਛੱਡ ਕੇ ਚੋਰੀ ਹੋਈ, ਬਹੁਤ ਵੱਡੀ।
ਉਹ ਤਾਂ ਚੱਲ ਨਿੱਕੀਆਂ ਮੋਟੀਆਂ ਤਾਂ ਹੁੰਦੀਆਂ, ਚੋਰੀਆਂ ਹੁੰਦੀਆਂ ਹੀ ਰਹਿੰਦੀਆਂ।
ਹਾਂਜੀ।
ਠੀਕ ਹੈ ਕਿ ਨਾ? ਉਹ ਜੇ ਤਾਂ ਕੋਈ ਟੈਨਸ਼ਨ ਨਹੀਂ, ਪਰ ਰੌਲਾ ਤਾਂ ਜਦੋਂ ਹੁਣ ਰਾਹ 'ਚੋਂ ਖੋਹਣੀ ਆ ਚੀਜ਼, ਕੁੱਟਣਾ ਮਾਰਨਾ ਨਾ, ਉਹ ਵੀ ਮਾੜੀ ਗੱਲ ਆ।
ਆਪਣੇ ਤਾਂ ਸੇਮ ਤੇ ਹੁੰਦੀਆਂ ਰਹਿੰਦੀਆਂ ਨਾ।
ਉਹ ਬਹੁਤ ਉੱਥੋਂ ਲਾਂਘਾ ਬਾਹਲਾ ਖਰਾਬ ਆ, ਇਸ ਕਰਕੇ ਭੈਣਾਂ ਭਰਾਵਾਂ ਨੂੰ ਵੀ ਦੱਸਿਆ ਜਾਂਦਾ ਵੀ ਭਾਈ ਆਪਦਾ ਹਿਸਾਬ ਨਾਲ ਸਮੇਂ ਸਿਰ ਆਓ, ਸਮੇਂ ਸਿਰ ਘਰੋਂ ਜਾਓ, ਹੈ ਨਾ।
ਹਾਂ।
ਕਈ ਵਾਰੀ ਮਜਬੂਰੀਆਂ ਹੁੰਦੀਆਂ, ਟਾਈਮ ਲੱਗ ਵੀ ਜਾਂਦਾ, ਪਰ ਫਿਰ ਵੀ ਥੋੜ੍ਹਾ ਜਿਹਾ ਬਚਾਅ ਹੀ ਚੰਗਾ। ਅਤੇ ਪਰ ਮੈਂ ਇਸ ਕਰਕੇ ਨਹੀਂ ਲਿਜਾਂਦਾ ਕੈਮਰਾ ਬਾਹਰ, ਨਹੀਂ ਤਾਂ ਜਾ ਦਿਲ ਕਰਦਾ ਬਾਹਰ ਜਾਈਏ, ਪਰ ਅਸੀਂ ਹੁਣ ਛੁੱਟੀਆਂ ਮਿਲੀਆਂ ਬੱਚਿਆਂ ਨੂੰ, ਅਤੇ ਇਸ ਤਰ੍ਹਾਂ ਕਰਕੇ ਵੀ ਬੱਚਿਆਂ ਨਾਲ ਜਾਂਦੇ ਆ, ਭੱਜ ਕੇ ਵੀ ਜਾਂਦੇ ਬਾਹਰ, ਪਰ ਇਹ ਚੀਜ਼ ਕੋਈ ਆਉਂਦੀ ਹੈ, ਰਾਹ ਬਾਹਲਾ ਵਗਦਾ, ਮੁਸ਼ਕਿਲ ਹੋ ਜਾਂਦੀ ਹੈ। ਸੋ ਇਸ ਕਰਕੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਹ ਹੁਣ ਹਲਵਾਈ ਆ ਖੜ੍ਹਾ, ਇਹਦੇ ਨਾਲ ਗੱਲਬਾਤ ਕਰੋ। ਕੀ ਕਹਿੰਦਾ ਬਈ ਹਲਵਾਈ, ਕੀ ਕੀ ਬਣਾਉਣਾ ਪਸੰਦ ਕਰਦੇ, ਕੀ ਖਾਣਾ ਪਸੰਦ ਕਰਦੇ?
ਹੂੰ।
ਤੂੰ ਕੀ ਖਾਣਾ ਪਸੰਦ ਕਰਦੀ ਹੈ?
ਸਭ ਚੀਜ਼ ਖਾ ਲਈਦੀ ਆ।
ਹੈਂ?
ਸਾਰਾ ਕੁਝ ਹੀ ਖਾ ਲਈਦਾ।
ਅੱਛਾ।
ਹੂੰ।
ਮੱਛੀ?
ਹੈਂ?
ਹੋਰ ਕੀ ਕੀ ਤੁਸੀਂ ਬਾਹਲਾ ਚੀਜ਼, ਕਿਹੜੀ ਚੀਜ਼ ਨੂੰ ਜ਼ਿਆਦਾ ਜੀ ਕਰਦਾ ਹੁੰਦਾ? ਬੋਲੋ, ਕਿਹੜੀ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆਪਾਂ ਖਾਣ ਦੇ ਲਈ? ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ?
ਸਭ ਕੁਛ ਹੀ ਖਾ ਲਈਦਾ, ਜਿਹੜਾ ਕੁਛ ਆ ਜਾਵੇ।
<laughs> ਨਹੀਂ ਨਹੀਂ, ਇਹ ਤਾਂ ਨਹੀਂ ਹੋ ਸਕਦਾ। ਉਹ ਹੁਣ ਉਹ ਵੀ ਪੰਗੇ ਲਈ ਜਾਂਦੇ ਆ। ਹਨੇਰਾ ਹੋ ਗਿਆ।
ਤੇ ਮੇਰੀ ਵੀ ਸਾਈਕਲ ਲੰਘਦੀ ਹੁੰਦੀ ਨਾ ਇੱਥੋਂ।
ਹਾਂ ਹਾਂ, ਲੰਘਾਓ, ਲੰਘ ਜਾਣੀ ਆ। ਕੇਰਾਂ ਇੱਧਰੋਂ ਲੰਘ ਜਾਣੀ ਆ, ਇੱਧਰੋਂ ਆਉਣ ਦਾ ਮੁਸ਼ਕਲ ਆ। ਜਾ ਵੜੂਗੀ, ਸੱਟ ਨਾ ਖਾ ਲਈਂ। ਉਹ ਗੇਟ ਹੈ ਜੀ, ਇੱਧਰ ਦੇਖੋ। ਅੱਜ ਅਸੀਂ ਇਕੱਲੇ ਬ੍ਰੈਡ ਖਾਧੇ ਆ ਜੀ, ਰੋਟੀ ਸ਼ਾਮ ਦੀ ਬੰਦ ਕਰਤੀ।
ਕਹਿੰਦੇ ਰੋਟੀ ਨਹੀਂ ਖਾਣੀ।
ਓ ਹੋ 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 ਹੋ, ਮੱਛਰ ਹੀ ਬਹੁਤ ਆ।
ਮੱਛਰ ਆਪਣੇ ਬਹੁਤ ਹਨ।
ਬਹੁਤ ਜ਼ਿਆਦਾ ਮੱਛਰ ਆ ਬਈ।
ਕਹਿੰਦੇ ਰੋਟੀ ਨਹੀਂ ਖਾਣੀ, ਬ੍ਰੈਡ ਪਕੌੜਿਆਂ ਨਾਲ ਹੀ ਤੁਸੀਂ ਰੱਜ ਗਏ।
ਹੋਰ।
ਸਾਰੇ ਜਣੇ, ਬੱਚੇ ਵੀ ਕਹਿੰਦੇ ਨਹੀਂ ਖਾਣੀ।
ਨਜ਼ਾਰਾ ਵਧੀਆ ਯਾਰ, ਘਰੇ ਚੀਜ਼ ਬਣਾਓ। ਬਾਹਰ ਹੁਣ ਕੀ ਪਤਾ, ਹੁਣ ਜਿਹੜੇ ਕੁਲਚੇ ਆ, ਹੁਣ ਕੀ ਪਤਾ ਕਿੰਨੇ ਚਿਰ ਦੀ ਦਾਲ ਆ, ਕੀ ਕੁਛ ਆ, ਕੀ ਨਹੀਂ। ਆ ਵਧੀਆ, ਹੁਣ ਸਾਰੇ ਰੱਜੇ ਵੇ ਆ, ਪਰ ਮੈਂ ਸਾਰਿਆਂ ਨਾਲੋਂ ਥੋੜ੍ਹੇ ਜਿਹੇ ਲੱਗਦਾ ਵੀ ਜ਼ਿਆਦਾ ਖਾ ਗਿਆ। ਹੁਣ ਨਾ ਤਾਂ ਬੈਠਾ ਜਾਂਦਾ, ਨਾ ਤੁਰਿਆ ਜਾਂਦਾ। ਤੇ ਹੁਣ ਮੈਂ ਵੇਹਣਾ ਵੀ ਕਿਵੇਂ ਕੀ ਕਰੀਏ, ਹੁਣ ਕੋਈ ਹਿਸਾਬ ਤਰੀਕਾ ਜਿਹਾ ਨਹੀਂ ਆਉਂਦਾ ਗਾ। ਚਲੋ ਵਧੀਆ ਰਹਿ ਗਏ ਆਪਾਂ ਬਣਾ ਕੇ ਘਰੇ, ਨਹੀਂ ਮੁੱਲ ਦੇ ਕਿੱਥੇ ਖਾਣੇ ਸੀ, ਮੁੱਲ ਦੇ ਵਾਰਾ ਹੀ ਨਹੀਂ ਖਾਣੇ। ਪਰ ਇੰਨੀ ਚੀਜ਼ ਹੈ ਵੀ ਜਿਹੜੀ ਘਰੇ ਚੀਜ਼ ਖਾ ਲਈਏ ਉਹ ਖਾਧੀ ਨਹੀਂ ਜਾਂਦੀ, ਮੁੱਲ ਦੀ ਚੀਜ਼ ਵੱਧ ਖਾਧੀ ਜਾਂਦੀ ਹੈ। ਹੁਣ ਤੁਸੀਂ ਐ ਸੱਟ ਖਾਣੀ ਹੈ।
ਫੁੱਟਬਾਲ ਖੇਡਣ ਨਹੀਂ ਦਿੰਦਾ।
ਨਹੀਂ ਨਹੀਂ, ਖੇਡਣ ਕਿਉਂ ਨਹੀਂ ਦਿੰਦਾ ਓਏ? ਭੈਣਾਂ ਭਰਾਵਾਂ ਤੋਂ ਮੈਂ ਮਾਫੀ ਚਾਹੁੰਦਾ, ਮੈਂ ਐਂਡ ਕਰ ਗਿਆ ਸੀ ਤੇ ਆ ਬ੍ਰੈਡ ਖਾਧੇ ਕਰਕੇ ਨਾ ਭੁੱਕੀ ਜਿਹੀ ਚ ਪਤਾ ਨਹੀਂ ਲੱਗਾ। ਤੇ ਸੋ ਵੀਰੋ, ਹੱਸਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ। ਬਾਰੀ ਭੇੜ ਦੇ। ਸਾਡਾ ਗੇਟ ਗਿਆ ਸੀ ਜੀ, ਕੰਮ ਹੋ ਗਿਆ ਸੀ ਗੇਟ ਦਾ।
ਗੇਟ ਪਹਿਲਾਂ ਹੀ ਤੋੜਿਆ ਪਿਆ ਬੱਚਿਆਂ ਨੇ।
ਤੇ ਸੋ ਸਾਰੇ ਭੈਣਾਂ ਭਰਾ ਹੱਸਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ। ਤਦ ਤੱਕ ਜੀ ਹੁਣ ਮੈਂ ਹੁਣ ਐਂਡ ਕਰਨ ਲੱਗਾ ਜੀ। ਉਸ ਤੋਂ ਪਹਿਲਾਂ ਬੱਚੇ ਵੀ ਆਉਣੇ ਸੀ, ਖੇਡਦੇ ਉੱਧਰ ਰੌਲਾ ਪਾਉਂਦੇ, ਉੱਧਰ ਧਿਆਨ ਜਾ ਵੜਿਆ। ਤੇ ਕੁਛ ਅੱਜ ਬ੍ਰੈਡ ਖਾਧੇ, ਬਹੁਤ ਸਵਾਦ ਸੀਗੇ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕਿੱਦਾਂ ਲੱਗਿਆ ਤੁਸੀਂ ਦੱਸਿਓ। ਤਦ ਤੱਕ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।